ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸ- ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਅੱਜ ਅਸੀਂ ਤੁਹਾਡੇ ਨਾਲ ਬੜੇ ਹੀ ਜ਼ਰੂਰੀ ਟੌਪਿਕ ਤੇ ਗੱਲ ਕਰ ਰਹੇ ਹਾਂ, ਤੇ ਸਰਦਾਰ ਸਾਹਿਬ, ਦੱਸੀਏ ਫਿਰ ਗੱਲ?
ਇੱਕ ਆਪਾਂ ਤੁਹਾਡੇ ਵਾਸਤੇ ਸਰਪ੍ਰਾਈਜ਼ ਲੈ ਕੇ ਆਏ ਆ।
ਹਾਂਜੀ।
ਤੇ ਉਹ ਆਪਾਂ ਤੁਹਾਨੂੰ ਇੱਕ ਹੋਰ ਅਗਲਾ ਵਲੋਗ ਪਾ ਕੇ ਉਹਦੇ ਵਿੱਚ ਦੱਸਾਂਗੇ।
ਦੂਸਰੀ ਗੱਲ, ਜਿਵੇਂ ਤੁਹਾਨੂੰ ਪਤਾ ਹੈ ਕਿ ਅਸੀਂ ਪਹਿਲੇ ਵੀਡੀਓਜ਼ ਵਗੈਰਾ ਹਨਾ ਅਪਲੋਡ ਕਰਦੇ ਹੁੰਦੇ ਸੀ ਤੇ ਸਾਡੇ ਭੈਣ ਭਰਾ ਸਾਨੂੰ ਬੜਾ ਪਿਆਰ ਦਿੰਦੇ ਸੀ, ਪਰ ਕੁਝ ਕੁ ਕਾਰਨਾਂ ਕਰਕੇ ਅਸੀਂ ਵੀਡੀਓ ਥੋੜਾ ਬੰਦ ਕਰਤਾ ਸੀ ਕੰਮ ਵਿੱਚੋਂ। ਪਰ ਅਸੀਂ ਹੁਣ ਫਿਰ ਨਵੀਂ ਤੋਂ ਨਵੀਂ ਵੈਬ ਸੀਰੀਜ਼ ਲੈ ਕੇ ਆ ਰਹੇ ਹਾਂ, ਸਟੋਰੀਜ਼ ਲੈ ਕੇ ਆ ਰਹੇ ਹਾਂ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਪਹਿਲੇ ਵਾਂਗੂ ਹੀ ਪਿਆਰ ਦੇਵੋਗੇ। ਤੇ ਉਹ ਕਾਰਨ ਵੀ ਅਸੀਂ ਤੁਹਾਨੂੰ ਦੱਸ ਦਿੰਨੇ ਹਾਂ, ਸਰਦਾਰ ਸਾਹਿਬ।
ਸਾਡੇ ਹੋਣ ਵਾਲਾ ਸੀ ਬੇਟਾ।
ਹਾਂ।
ਤੇ ਉਹ ਹਲੇ ਹੋਇਆ ਕੱਲ ਉਹਨੇ ਹੋਣਾ ਆ ਦੋ ਮੰਥ ਦਾ।
Two month.
ਤੇ ਜਦੋਂ ਸਾਨੂੰ ਪਤਾ ਲੱਗਾ ਕਿ ਸਾਡੇ ਏਦਾਂ ਬੇਟਾ ਹੋਣ ਵਾਲਾ, ਜਾਂ ਬੇਟਾ ਨਹੀਂ ਕਹਿ ਸਕਦੇ ਆਪਾਂ, ਇਹ ਸਾਡੇ ਕਹਿ ਸਕਦੇ ਕਿ ਹਾਂਜੀ ਬੇਬੀ ਹੋਣ ਵਾਲਾ।
ਸਾਡਾ ਬੇਬੀ ਹੋਣ ਵਾਲਾ ਸੀ। ਵਿਆਹ ਤੋਂ ਤਿੰਨ ਸਾਲ ਬਾਅਦ।
ਤੇ ਜਦੋਂ ਸਾਨੂੰ ਇਹ ਚੀਜ਼ ਪਤਾ ਲੱਗਾ ਤੇ ਆਪਾਂ ਫਿਰ ਉਸ ਚੀਜ਼ ਨੂੰ ਰੈਫਰੈਂਸ ਦਿੱਤੀ, ਪਹਿਲ ਦਿੱਤੀ ਉਸ ਚੀਜ਼ ਨੂੰ।
ਪ੍ਰੈਫਰੈਂਸ ਦਿੱਤੀ ਸੀ। ਦੂਸਰੀ ਗੱਲ ਇਹ ਆ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜਦੋਂ ਹਨਾ ਏਦਾਂ ਦਾ ਕੋਈ ਸਿਚੁਏਸ਼ਨ ਹੋਵੇ ਤੇ ਫਿਰ ਰੈਸਟ ਵੀ ਚਾਹੀਦੀ ਆ, ਤੇ ਮੈਨੂੰ ਡਾਕਟਰ ਗਾਇਨੋਕੋਲੋਜਿਸਟ ਮੇਰੇ ਜਿਹੜੇ ਨੇ, ਉਹਨਾਂ ਨੇ ਰੈਸਟ ਦੱਸੀ ਸੀ ਕਿ ਤੁਸੀਂ ਕੰਪਲੀਟ ਬੈੱਡ ਰੈਸਟ ਕਰੋ, ਕਿਉਂਕਿ ਪਹਿਲੇ ਵੀ ਤਿੰਨ ਚਾਰ ਮਹੀਨੇ ਬੜੇ ਕ੍ਰੂਸ਼ੀਅਲ ਹੁੰਦੇ ਨੇ, ਜਿਵੇਂ ਤੁਹਾਨੂੰ ਪਤਾ ਹੀ ਆ। ਤਾਂ ਉਹਦੇ ਕਰਕੇ ਅਸੀਂ ਫਿਰ ਨਵੰਬਰ ਤੋਂ ਬਾਅਦ ਵੀਡੀਓਜ਼ ਅਪਲੋਡ ਨਹੀਂ ਕੀਤੀਆਂ ਸੀ। ਨਵੰਬਰ 'ਚ ਅਸੀਂ ਲਾਸਟ ਵੀਡੀਓ ਅਪਲੋਡ ਕੀਤੀ ਸੀ ਨਾ?
ਲਾਸਟ ਨਵੰਬਰ ਚ ਕੀਤੀ।
ਹਾਂ, ਲੋਕੀ ਕੀ ਕਹਿਣਗੇ, ਹਾਂ, ਇਹ ਕੀਤੀ ਸੀ।
ਤੇ ਉਸ ਤੋਂ ਬਾਅਦ ਫਿਰ ਜਦੋਂ ਬੇਬੀ ਹੋਇਆ ਤੇ ਦੋ ਮੰਥ ਦਾ ਹੋ ਜਾਣਾ ਉਹਨੇ ਕੱਲ। ਤੇ ਹੁਣ ਇੱਕ ਚਲੋ ਇੱਕ ਚੀਜ਼ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਜਿਵੇਂ ਆਪਾਂ ਹੁਣ ਇਸ ਟਾਈਮ ਤੇ ਦੋ ਵੀਡੀਓ ਵਿੱਚ ਕੰਮ ਕਰਦੇ ਪਏ ਆ।
ਹਾਂਜੀ।
ਇੱਕ ਹੈਗੀ ਆ ਰੱਖੜੀ ਤੇ-
ਰੱਖੜੀ, ਅਨੋਖਾ ਬੰਧਨ ਤੇ ਇੱਕ ਪਛਤਾਵਾ। ਤੇ ਚਲੋ ਅਸੀਂ ਸਰਪ੍ਰਾਈਜ਼ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਅਸੀਂ ਕਿਹਨਾਂ ਨਾਲ ਕੰਮ ਕਰ ਰਹੇ ਹਾਂ, ਤੇ ਤੁਸੀਂ
ਪਛਤਾਵਾ। ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਪਾਈ ਹੋਈ ਹੈ, ਜਿਨ੍ਹਾਂ ਨਾਲ ਆਪਾਂ ਕੰਮ ਕਰਦੇ ਪਏ ਆ, ਉਹੀ ਅੱਗੇ ਸਾਡੀ ਵੀਡੀਓ 'ਚ ਸਾਡੇ ਨਾਲ ਕੰਮ ਕਰਨਗੇ।
ਹਾਂਜੀ।
ਕਿ ਤੁਸੀਂ ਵੇਖ ਹੀ ਸਕਦੇ ਹੋ ਕਿ ਜਿਵੇਂ ਕਿ ਉਹਨਾਂ ਦਾ ਸੁਖਜਿੰਦਰ ਰਮਨ ਚੈਨਲ ਆ।
ਚੈਨਲ ਆ ਇੱਕ।
ਦੋ channel ਨੇ।
ਸੁਖਜਿੰਦਰ ਰਮਨ ਕਰਕੇ ਚੈਨਲ ਆ ਇੱਕ, ਸੁਖਜਿੰਦਰ ਰਮਨ ਵਲੌਗਸ।
ਸੁਖਜਿੰਦਰ ਰਮਨ ਵਲੌਗਸ।
ਉਹਨਾਂ ਦੇ ਦੋ ਸੀਰੀਜ਼ ਚੱਲ ਰਹੀਆਂ ਤੇ ਦੋਨਾਂ 'ਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਮੰਮੀ ਵੀ ਕਰ ਰਹੇ ਆ, ਫਿਰ ਵੱਡੇ ਮੇਰੇ ਜਠਾਣੀ ਆ ਨਵਦੀਪ, ਉਹ ਵੀ ਕਰ ਰਹੇ ਆ, ਕੰਮ ਕਰ ਰਹੇ ਆ ਵਿੱਚ।
ਦੋਨਾਂ 'ਚ ਕੰਮ ਉਸ ਵੀਡੀਓ ਵਿੱਚ ਵੀ ਸਾਰੇ ਭੈਣ ਭਰਾ ਵਧੀਆ ਪਿਆਰ ਦੇ ਰਹੇ ਆ।
ਸਾਨੂੰ ਬਹੁਤ ਪਿਆਰ ਮਿਲ ਰਿਹਾ, ਸਪੋਰਟ ਕਰ ਰਹੇ ਨੇ, ਵਧੀਆ ਕਮੈਂਟ ਕਰ ਰਹੇ ਆ।
ਵਧੀਆ comment ਕਰ ਰਹੇ।
ਕੋਈ ਕੋਈ ਹੈਗਾ ਇਦਾਂ ਦਾ ਕੰਮ, ਪਰ ਚਲੋ ਕੋਈ ਨਹੀਂ, ਸਾਰਿਆਂ ਦੀ ਆਪਣੀ ਆਪਣੀ ਥਿੰਕਿੰਗ ਹੁੰਦੀ ਆ।
ਤੁਹਾਨੂੰ ਪਤਾ ਹੀ ਹੈ ਜਦੋਂ ਨੈਗੇਟਿਵ ਤੇ ਪੋਜ਼ਿਟਿਵ ਦੋਵੇਂ ਪੈਰਲਲ ਹੀ ਚੱਲਦੇ ਆ।
ਹਾਂਜੀ।
ਤੇ ਨੈਗੇਟਿਵ ਵਾਸਤੇ ਵਧੀਆ ਬੰਦਾ ਹੋਰ ਵਧੀਆ ਮਿਹਨਤ ਕਰਦਾ ਤੇ ਹੋਰ ਵਧੀਆ ਕੰਮ ਕਰਦਾ, ਹੋਰ ਵਧੀਆ ਵੀਡੀਓ ਬਣਾਉਂਦਾ।
ਕੰਮ ਕਰਦਾ,
ਤੇ ਜੇ ਸਾਰੇ ਜਣੇ ਪੋਜ਼ਿਟਿਵ ਹੀ ਕਰਨਗੇ, ਫਿਰ ਬੰਦੇ ਨੇ ਐਵੇਂ ਟਾਈਮ ਪਾਸ ਕਰਕੇ ਵੀਡੀਓ ਬਣਾ ਕੇ।
ਹੁਣ ਅਸੀਂ ਉਹਨਾਂ ਦੇ ਨਾਲ ਕੰਮ ਕਰ ਰਹੇ ਹਾਂ ਦੋ ਸੀਰੀਜ਼ 'ਚ, ਹੁਣ ਅਸੀਂ ਆਪਣੀ ਸੀਰੀਜ਼ ਵੀ ਸ਼ੁਰੂ ਕਰਨ ਲੱਗੇ ਆ। ਤੇ ਅਸੀਂ ਸਾਡਾ ਇਹ ਵਲੋਗ ਬਣਾਉਣ ਦਾ ਇਹੀ ਮਕਸਦ ਸੀ ਕਿ ਅਸੀਂ ਸਾਰੇ ਭੈਣ ਭਰਾਵਾਂ ਨੂੰ ਦੱਸ ਦਈਏ ਕਿ ਤੁਸੀਂ ਜਿੱਦਾਂ ਸਾਨੂੰ ਪਹਿਲੇ ਪਿਆਰ ਦਿੰਦੇ ਸੀ, ਸਾਡੀ ਵੀਡੀਓਜ਼ ਨੂੰ ਪਿਆਰ ਦਿੰਦੇ ਸੀ, ਤੁਸੀਂ ਏਦਾਂ ਹੀ ਸਾਨੂੰ ਹੁਣ ਫਿਰ ਅੱਗੇ ਪਿਆਰ ਦੇਵੋ, ਤੇ ਅਸੀਂ ਤੁਹਾਡੇ ਤੋਂ ਵਧੀਆ ਵਧੀਆ ਕਨਸੈਪਟ ਲੈ ਕੇ ਆਵਾਂਗੇ, ਕਿਉਂਕਿ ਹੁਣ ਅਸੀਂ ਫ੍ਰੀ ਆ ਹਨਾ, ਜਿਵੇਂ ਵੀ ਆ, ਬੇਬੀ ਸਾਡਾ ਮੰਮੀ ਦੇਖ ਲੈਂਦੇ ਨੇ, ਤੇ ਬਾਕੀ ਅਸੀਂ ਘਰੇ ਹੀ ਸ਼ੂਟ ਕਰਦੇ ਆ, ਅਸੀਂ ਜਾਂ ਤੇ ਉਹਨਾਂ ਦੇ ਘਰੇ ਜਾਂਦੇ ਆ ਜਾਂ ਇੱਧਰ, ਜਿਵੇਂ ਵੀ ਸਾਨੂੰ ਹਨਾ ਸੈਟਲ ਬੈਠੇ ਉਦਾਂ ਹੀ ਅਸੀਂ ਕਰ ਲਈਦਾ।
ਬਿਲਕੁਲ ਬਿਲਕੁਲ। ਤੇ ਡਿਫਰੈਂਟ ਡਿਫਰੈਂਟ ਸਪੇਸ ਕਰਨੀਆਂ ਹੁੰਦੀਆਂ ਪਲੇਸ, ਤੁਹਾਨੂੰ ਪਤਾ ਆ ਕਿ ਸਾਰੀਆਂ ਵੀਡੀਓ ਇੱਕ ਜਗ੍ਹਾ ਤੇ ਨਹੀਂ ਬਣਦੀਆਂ।
ਅੱਜ ਤੇ ਗਰਮੀ ਵੀ ਬਹੁਤ ਆ, ਗਰਮੀ ਵੀ ਬਹੁਤ ਆ, ਪਰ ਕੀ ਕਰਨਾ ਹੁਣ, ਕੰਮ ਤੇ ਕਰਨਾ ਹੀ ਹੈ, ਕਿਉਂਕਿ ਸਾਨੂੰ ਸਾਡੇ ਭੈਣ ਭਰਾ ਪਿਆਰ ਹੀ ਬੜਾ ਕਰਦੇ ਆ ਤੇ ਫਿਰ ਸਾਨੂੰ ਵੀਡੀਓਜ਼ ਤਾਂ ਹਨਾ ਬਣਾ ਕੇ ਦੇਣੀਆਂ ਪੈਂਦੀਆਂ ਜਾਂ ਅਗਲਾ ਐਪੀਸੋਡ ਪਾਉਣਾ ਪੈਂਦਾ।
ਗਰਮੀ।
ਇਸ ਕਰਕੇ ਫਿਰ ਹੁਣ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋ, ਪਿਆਰ ਦੇਵੋ। ਅਸੀਂ ਉਹਨਾਂ ਨਾਲ ਵੀ ਕੰਮ ਕਰਾਂਗੇ ਤੇ ਅਸੀਂ ਇੱਥੇ ਵੀ ਆਪਣੇ ਚੈਨਲ ਤੇ ਵੀ ਵੀਡੀਓਜ਼ ਅਪਲੋਡ ਕਰਾਂਗੇ।
ਆਉਣ ਵਾਲੇ ਦਿਨਾਂ ਵਿੱਚ ਆਪਾਂ ਵੀਡੀਓ ਅਪਲੋਡ ਕਰਨੀਆਂ ਸਟਾਰਟ ਕਰਾਂਗੇ ਤੇ ਵਰਕ ਇਨ ਪ੍ਰੋਗਰੈਸ।
ਹਾਂਜੀ, ਜਿਹੜਾ ਮੇਨ ਤੁਹਾਨੂੰ ਦੱਸ ਦਿੱਤਾ ਸੀ ਕਿ ਸਾਡਾ ਨਾ ਜਿਹੜਾ ਕਾਰਨ ਸੀ ਉਹ ਤੁਹਾਨੂੰ ਦੱਸਤਾ ਕਿ ਸਮਰੱਥ ਸਿੰਘ ਹੋਣ ਵਾਲਾ ਸੀ, ਤਾਂ ਕਰਕੇ।
ਤੇ ਕਾਫੀ ਜਣਿਆਂ ਦੇ ਤੁਹਾਨੂੰ ਮੈਸੇਜ ਆਏ ਸੀ ਕਿ ਤੁਸੀਂ ਵੀਡੀਓ ਕਿਉਂ ਪਾਉਣੀਆਂ ਬੰਦ ਕਰਤੀਆਂ, ਤੇ ਆਪਾਂ ਜ਼ਿਆਦਾਤਰ ਕਿਸੇ ਨੂੰ ਦੱਸਿਆ ਨਹੀਂ।
ਹਾਂਜੀ, ਪਰਸਨਲੀ ਵੀ ਮੈਸੇਜ ਆਏ ਸੀ ਤੇ ਸਾਨੂੰ ਜਿਹੜੇ ਮਿਲਦੇ ਸੀ ਉਹ ਸਾਨੂੰ ਕਹਿੰਦੇ ਵੀ ਸੀ, ਮੰਮੀ ਨੂੰ ਬੜੇ ਜਾਣੇ ਕਹਿੰਦੇ ਹੁੰਦੇ ਸੀ, ਗੁਰਦੁਆਰੇ ਜਾਣਾ, ਮੰਮੀ ਨੇ ਕਹਿਣਾ ਤੁਸੀਂ ਵੀਡੀਓ ਨਹੀਂ ਪਾਉਂਦੇ ਹਨਾ ਕਿੱਦਾਂ।
ਤੇ
ਫਿਰ ਅਸੀਂ ਹੁਣ ਹਨਾ ਉਸ ਟਾਈਮ ਤੇ ਦੱਸ ਨਹੀਂ ਸਕਦੇ, ਪਰ ਚਲੋ ਸਾਨੂੰ ਤੇ ਪਤਾ ਸੀ। ਪਰ ਹੁਣ ਅਸੀਂ ਦੁਬਾਰਾ ਆਪਣਾ ਕੰਮ ਸ਼ੁਰੂ ਕਰਾਂਗੇ, ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਵਾਂਗੇ।
ਨਵੇਂ ਨਵੇਂ ਵੀਡੀਓ ਲੈ ਕੇ ਆਵਾਂਗੇ।
ਬਾਕੀ ਆਪਾਂ ਉਹਨਾਂ ਦੀ ਵੀਡੀਓਜ਼ 'ਚ ਕੰਮ ਕਰ ਰਹੇ ਹਾਂ, ਉੱਥੇ ਵੀ ਸਾਨੂੰ ਬਹੁਤ ਪਸੰਦ ਕਰ ਰਿਹਾ ਸਾਰੇ ਭੈਣ ਭਰਾ,
ਬਾਕੀ ਪਹਿਲਾਂ ਵੀਡੀਓ ਨਾਲੋਂ ਸਾਡੀ ਹੁਣ ਲੁੱਕ ਥੋੜੀ ਜਿਹੀ ਡਿਫਰੈਂਟ ਹੋ ਗਈ ਆ। ਪਹਿਲਾਂ ਸਾਡੀ ਦਾੜ੍ਹੀ ਕੱਟੀ ਹੁੰਦੀ ਹੁਣ ਇਸ ਟਾਈਮ ਤੇ ਆਪਾਂ ਗੁਰੂ ਵਾਲੇ ਬਣ ਗਏ ਆ।
ਕਿਉਂਕਿ ਇਹ ਪਾਪਾ ਜੀ ਬਣ ਗਏ ਨੇ।
ਪਾਪਾ ਜੀ ਬਣ ਗਏ ਤੇ ਨਾਲ ਹੀ ਆਪਾਂ ਹੁਣ ਬੰਦੇ ਵੀ ਬਣ ਗਏ ਆ।
ਨਹੀਂ, ਬੰਦੇ ਤੇ ਅੱਗੇ ਵੀ ਹੁਣ ਪ੍ਰੋਪਰ ਬੰਦੇ ਬਣ ਗਏ।
ਹਾਂ, ਪ੍ਰੋਪਰ ਬੰਦੇ ਬਣ ਗਏ, ਹੁਣ ਦੜ ਰੱਖ ਲਿਆ ਆ।
ਹਾਂਜੀ,
ਤੇ
ਬਾਕੀ ਸਾਰੇ ਸਾਨੂੰ ਇਦਾਂ ਹੀ ਵੱਧ ਤੋਂ ਵੱਧ ਸਪੋਰਟ ਕਰੋ, ਪਿਆਰ ਦੇਵੋ, ਸਾਡੀ ਵੀਡੀਓਜ਼ ਨੂੰ ਵੀ ਪਿਆਰ ਦੇਵੋ ਤੇ ਅਸੀਂ ਫਿਰ ਨਵੇਂ ਤੋਂ ਨਵਾਂ ਕਨਸੈਪਟ ਲੈ ਕੇ ਆਵਾਂਗੇ।
ਬਿਲਕੁਲ। ਹੋਰ ਕੋਈ ਗੱਲਬਾਤ?
ਹੋਰ ਕੋਈ ਗੱਲ ਸਰਦਾਰ ਸਾਹਿਬ?
ਹੋਰ ਕਿਹੜੀ ਗੱਲ ਕਰਨੀ ਆਪਾਂ?
ਹੋਰ
ਔਰ ਇਹੀ ਹੈ ਕਿ ਆਪਾਂ ਜੋ ਤੁਹਾਨੂੰ ਪਤਾ ਹੈ ਕਿ ਇਸ ਚੀਜ਼ 'ਚ ਗੈਪ ਪੈ ਜਾਂਦਾ ਆ, ਕੋਈ ਵੀ ਗੱਲ ਹੈਗੀ ਆ, ਜੇ ਆਪਾਂ ਉਹਨੂੰ ਸਾਲ ਬਾਅਦ ਦੁਬਾਰਾ ਸਟਾਰਟ ਕਰਾਂਗੇ ਤੇ ਉਹ ਉਸ ਕੰਮ ਦੇ ਉੱਤੇ ਇੰਪੈਕਟ ਤੇ ਪੈਂਦਾ ਹੀ ਪੈਂਦਾ।
ਬਿਲਕੁਲ ਪੈਂਦਾ, ਕਿਉਂਕਿ ਗੈਪ ਕਾਫੀ ਹੋ ਗਿਆ ਸੀ, ਸੱਤ ਮੰਥ ਦਾ ਗੈਪ ਹੋ ਗਿਆ ਸੀ ਵਿੱਚ, ਉਹਦੇ ਕਰਕੇ ਫਿਰ ਕਈ ਵਿੱਚ ਅਸੀਂ ਵਲੋਗ ਅਪਲੋਡ ਕੀਤੇ ਹੋਏ ਨੇ।
ਗੈਪ ਤੇ
ਏਦਾਂ ਨਹੀਂ ਕਿ ਅਸੀਂ ਬਿਲਕੁਲ ਹੀ ਹੁਣ ਅਸੀਂ ਦੋ ਮਹੀਨੇ ਦੋ ਕੁ ਮਹੀਨੇ ਤੋਂ ਵਲੋਗ ਅਪਲੋਡ ਕੀਤੇ ਹੋਏ ਆ ਜਿਵੇਂ ਵੀ, ਪਰ ਭੈਣਾਂ ਸਾਡੇ ਵੀਡੀਓਜ਼ ਪਸੰਦ ਕਰਦੇ ਸੀ, ਵਲੋਗ ਇੰਨਾ ਕੋਈ ਪਸੰਦ ਨਹੀਂ ਕਰਦਾ, ਤਾਂ ਕਰਕੇ ਹੁਣ ਅਸੀਂ ਵੀਡੀਓਜ਼ ਲੈ ਕੇ ਆਵਾਂਗੇ ਤੁਹਾਡੇ ਲਈ ਬਹੁਤ ਵਧੀਆ ਤੋਂ ਵਧੀਆ।
ਪਰ ਜਿਨ੍ਹਾਂ ਨੇ ਵੇਖਣੀ ਵੀਡੀਓ ਵਲੋਗ ਨਹੀਂ ਵੇਖਦੇ। ਹਾਂ ਬਿਲਕੁਲ।
ਕੋਸ਼ਿਸ਼ ਕਰਾਂਗੇ ਕਿ ਅਸੀਂ ਸਟੋਰੀ ਵਧੀਆ ਲੈ ਕੇ ਆਈਏ, ਜੋ ਕਿ ਅੱਜ ਕੱਲ ਤੇ ਹਨਾ ਡਿਪੈਂਡ ਹੋਵੇ ਸਟੋਰੀ, ਕਿ ਜੋ ਅੱਜ ਕੱਲ ਹੋ ਰਿਹਾ, ਚੱਲ ਰਿਹਾ ਹਨਾ ਸੁਸਾਇਟੀ 'ਚ ਸਭ ਕੁਝ।
ਵਧੀਆ ਗੱਲ ਇਹ ਹੈ ਕਿ ਸਾਨੂੰ ਟੀਮ ਵੀ ਬੜੀ ਵਧੀਆ ਮਿਲੀ ਆ, ਉਹਨਾਂ ਨਾਲ ਕੰਮ ਕਰਨ ਦਾ ਬੜਾ ਮਜ਼ਾ ਆ ਰਿਹਾ, ਇੱਕ ਉਹਨਾਂ ਤੋਂ ਸਿੱਖਣ ਨੂੰ ਬੜਾ ਕੁਝ ਮਿਲ ਰਿਹਾ।
ਹੂੰ ਹਾਂ, ਬੜਾ ਕੁਛ, ਕਿਉਂਕਿ ਉਹਨਾਂ ਨੂੰ ਕੰਮ ਕਰਦੇ ਉਹ ਤਿੰਨ ਸਾਲ ਹੋ ਗਏ ਉਹ ਕੰਮ ਕਰ ਰਹੇ ਆ।
ਨੀਅਰ ਅਬਾਊਟ ਤਿੰਨ ਸਾਲ ਹੋ ਗਏ ਉਹਨਾਂ ਦੇ ਉਹਨਾਂ ਨੂੰ ਕੰਮ ਕਰਦੇ ਆ।
ਹਾਂ ਹਾਂ,
ਤੇ ਦੂਸਰੀ ਗੱਲ ਆ ਕਿ ਉਹਨਾਂ ਨਾਲ ਕੰਮ ਕਰਕੇ ਇੱਕ ਤੇ ਇਦਾਂ ਨਹੀਂ ਫੀਲ ਹੋਇਆ ਕਿ ਆਪਾਂ ਕਿਸੇ ਨਾਲ ਕੰਮ ਕਰਦੇ ਪਏ ਆ, ਲੱਗਦਾ ਕਿ ਆਪਣਾ ਪਰਿਵਾਰ ਹੀ
ਸਾਨੂੰ ਐਜ਼ ਅ ਫੈਮਿਲੀ ਹੀ ਲੱਗਾ ਕਿ ਜਿੱਦਾਂ ਅਸੀਂ ਆਪਣੀ ਫੈਮਿਲੀ ਨਾਲ ਹੀ ਕੰਮ ਕਰ ਰਹੇ, ਕਿਉਂਕਿ ਭਾਜੀ ਦੀਦੀ ਬਹੁਤ ਸਪੋਰਟਿਵ ਨੇ, ਬਹੁਤ ਸਪੋਰਟ ਕਰਦੇ ਨੇ।
ਆਪਣਾ ਪਰਿਵਾਰ ਹੀ ਹੈਗਾ।
ਜਿਵੇਂ ਕਿ ਸਾਨੂੰ ਕੁਛ ਨਾ ਪਤਾ ਲੱਗੇ ਹਨਾ YouTube ਤੋਂ ਜਾਂ ਉਹਨਾਂ YouTube ਤੋਂ ਰਿਲੇਟਡ ਕੋਈ ਵੀ ਕੁਐਰੀ ਵਗੈਰਾ ਹੋਵੇ, ਉਹ ਸਾਨੂੰ ਬੜਾ ਸਪੋਰਟ ਕਰਦੇ ਨੇ।
ਆਪਾਂ ਕੁਝ ਪੁੱਛਣਾ ਹੋਵੇ, ਕੁਝ ਸਟੋਰੀ ਰਿਲੇਟਡ ਪੁੱਛਣਾ ਹੋਵੇ ਜਾਂ ਕੋਈ ਸੀਨ ਦੇ ਰਿਲੇਟਡ ਪੁੱਛਣਾ ਹੋਵੇ, ਕਈ ਵਾਰੀ ਕੋਈ ਸੀਨ ਇਦਾਂ ਦੇ ਹੁੰਦੇ ਆ ਜਿਹੜੇ ਸਾਨੂੰ ਵਧੀਆ ਲੱਗਦੇ, ਉਹਨਾਂ ਨੂੰ ਨੀ ਵਧੀਆ ਲੱਗਦੇ, ਤੇ ਜਿਹੜੇ ਕਈ ਵਾਰੀ ਸਾਨੂੰ ਵਧੀਆ ਲੱਗਦੇ ਆ, ਜੇ ਆਪਾਂ ਉਹਨਾਂ ਨੂੰ ਦੱਸ ਦਿੰਦੇ ਆ ਵੀ ਨਹੀਂ, ਇੱਥੇ ਇਦਾਂ ਕਰ
ਹਾਂ ਹਾਂ, ਕੁਝ ਡਾਇਲੌਗ ਉਹ ਦੱਸ ਦਿੰਦੇ, ਕੁਝ ਡਾਇਲੌਗ ਆਪਾਂ ਦੱਸ ਦਿੰਦੇ ਆ ਸਟੋਰੀ 'ਚ।
ਤੇ ਬੜਾ ਵਧੀਆ ਕੰਮ ਚੱਲਦਾ।
ਬਾਕੀ ਉਹਨਾਂ ਦੀ ਸਟੋਰੀ ਰੱਖੜੀ, ਅਨੋਖਾ ਬੰਧਨ ਤੇ ਪਛਤਾਵਾ ਚੱਲ ਰਹੀ ਹੈ ਤੇ ਉਹ ਬ- ਬਹੁਤ ਹਾਂ।
ਉਹਨਾਂ ਨੂੰ ਤਾਂ ਸਾਰੇ ਜਾਣਦੇ ਨੇ, ਉਹਨਾਂ ਨੂੰ ਤੇ ਬੜਾ ਪਿਆਰ ਦੇ ਰਹੇ
ਉਹਨਾਂ ਨੂੰ ਤਾਂ ਪਿਆਰ ਬਹੁਤ ਮਿਲ ਰਿਹਾ, ਸੀਰੀਜ਼ ਉਹਨਾਂ ਦੀ ਬਹੁਤ ਵਧੀਆ ਚੱਲ ਰਹੀ ਹੈ ਕਿ ਚਲੋ ਸਟੋਰੀ ਵਧੀਆ ਹੈ, ਕਹਾਣੀ ਵਧੀਆ ਹੈ ਤੇ ਲੋਕੀ ਪਸੰਦ ਕਰ ਰਹੇ ਨੇ ਹਨਾ, ਸਾਰੇ ਭੈਣ ਭਰਾ ਬਹੁਤ ਪਸੰਦ ਕਰ ਰਹੇ ਨੇ।
ਤੇ- ਪਹਿਲਾਂ ਆਪਾਂ ਤੇਰ੍ਹਵੇਂ ਪਾਰਟ 'ਚ ਕੰਮ ਕੀਤਾ ਸੀ।
ਹਾਂ।
ਤੇਰਾਂ ਪਾਰਟ ਦਾ।
ਤੇਰ੍ਹਵੇਂ ਪਾਰਟ ਤੋਂ ਸਟਾਰਟ ਕੀਤਾ ਸੀ, ਐਂਟਰੀ ਕੀਤੀ ਸੀ।
ਹਾਂ, ਐਂਟਰੀ ਸਾਡੀ ਤੇਰ੍ਹਵੇਂ ਪਾਰਟ
ਤੇ ਜਿਹੜਾ ਰੱਖੜੀ ਅਨੋਖਾ ਬੰਧਨ ਹੈ, ਉਹ ਅਸੀਂ ਫਸਟ ਡੇ ਤੋਂ ਸਟਾਰਟ ਕੀਤਾ।
ਉਹ start ਸਾਡੇ ਤੋਂ ਹੋਇਆ।
ਸਟਾਰਟ ਸਾਡੇ ਤੋਂ ਹੋਇਆ।
ਵਿੱਚ ਅਸੀਂ ਮੇਨ ਵਿੱਚ ਨਾਲ ਹੀ ਕੰਮ ਕੀਤਾ।
ਉਹਦੇ ਚ ਸਾਡੀ ਮੰਮੀ ਨੂੰ ਬਹੁਤ ਪਸੰਦ ਕਰ ਰਹੇ ਨੇ ਕਿਉਂਕਿ ਮੰਮੀ ਸਾਡੇ ਥੋੜੇ ਹੈਗੇ ਨੇ।
ਮੰਮੀ ਉਹਦੇ ਵਿੱਚ ਨੈਗੇਟਿਵ ਰੋਲ ਕਰ ਰਹੇ ਨੇ।
ਤੇ ਉਹ ਵਧੀਆ ਕਰ ਰਹੇ ਨੇ ਨੈਗੇਟਿਵ ਰੋਲ ਤੇ ਉਹ ਸਾਰੇ ਭੈਣ ਭਰਾ ਬਹੁਤ ਪਸੰਦ ਕਰ ਰਹੇ ਕਿ ਤੁਹਾਡੇ ਮੰਮੀ ਬਹੁਤ ਵਧੀਆ ਰੋਲ ਕਰ ਰਹੇ ਆ, ਜਿੱਦਾਂ ਵੀ ਆ।
ਤੇ ਬਾਕੀ ਹੋਰ ਗੱਲਬਾਤ ਵੀ?
ਬਸ ਬਾਕੀ ਤੁਸੀਂ ਹੁਣ ਜਲਦੀ ਸਾਡੀ ਨਵੀਂ ਸੀਰੀਜ਼ ਦੇਖੋਗੇ।
ਗਰਮੀ ਬੜੀ ਆ।
ਗਰਮੀ ਤੇ ਬਹੁਤ ਆ।
ਚਾਰ ਪੰਜ ਦਿਨ ਹੋ ਗਏ ਆ, ਗਰਮੀ ਇੰਨੀ ਜ਼ਿਆਦਾ ਹੋ ਗਈ ਆ।
ਹਾਂ, ਗਰਮੀ ਬਹੁਤ ਆ। ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਭੈਣ ਭਰਾ ਸਾਨੂੰ ਸਪੋਰਟ ਕਰੋ ਤੇ ਸਾਡੇ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਕਰਨਾ ਔਖਾ
ਹਾਂ, ਜਿੱਥੇ ਤੁਹਾਨੂੰ ਲੱਗੇ ਕਿ ਅਸੀਂ ਨਹੀਂ ਸਹੀ ਕਰ ਰਹੇ ਹਾਂ, ਭਾਵੇਂ ਮੈਂ ਆ, ਭਾਵੇਂ ਲ- ਅਹ ਸਰਦਾਰ ਸਾਹਿਬ ਆ, ਭਾਵੇਂ ਮੇਰੇ ਜਠਾਣੀ ਜੀ ਨਵਦੀਪ ਜਾਂ ਮੰਮੀ, ਤੁਸੀਂ ਸਾਨੂੰ ਕਮੈਂਟ ਰਾਹੀਂ ਦੱਸ ਦਿਓ ਕਿ ਇੱਥੇ ਤੁਹਾਡੇ ਕੋਲ ਗਲਤੀ ਹੋਈ ਆ, ਅਸੀਂ ਉਹਨੂੰ ਸੁਧਾਰਾਂਗੇ, ਕਿਉਂਕਿ ਤੁਸੀਂ ਭੈਣ ਭਰਾਵਾਂ ਨੇ ਸਾਨੂੰ ਦੱਸਣਾ ਤੇ ਅਸੀਂ ਉਹ ਗਲਤੀ ਨੂੰ ਸੁਧਾਰਨਾ।
ਬਿਲਕੁਲ, ਬਿਲਕੁਲ। ਬਿਲਕੁਲ ਬਿਲਕੁਲ ਸਹੀ ਗੱਲ ਆ। ਬਾਕੀ
ਵੀ ਜਲਦੀ ਹੀ ਤੁਹਾਡੇ ਲਈ ਸੀਰੀਜ਼ ਲੈ ਕੇ ਆਵਾਂਗੇ ਤੇ ਤੁਸੀਂ ਸਾਡੇ ਸੀਰੀਜ਼ ਨੂੰ ਵੱਧ ਤੋਂ ਵੱਧ ਪਸੰਦ ਕਰੋ।
series ਲੈ ਕੇ ਆਵਾਂਗੇ। ਸਟੋਰੀ ਰੈਡੀ ਆ।
ਸਟੋਰੀ ਰੈਡੀ ਆ।
ਕਰੈਕਟਰ ਰੈਡੀ ਆ।
ਕਰੈਕਟਰ ਤੇ ਵੈਸੇ ਰੈਡੀ ਆ।
ਸਾਰਾ ਕੁਝ ਰੈਡੀ ਆ। ਬਸ ਹੁਣ ਇਸ ਹਫਤੇ ਵਿੱਚ ਵਿੱਚ ਆਪਣੀ ਵੀਡੀਓ ਆਉਣੀ ਸਟਾਰਟ ਹੋ ਜਾਣੀ ਆ।
ਹਾਂ, ਇਸ ਹਫਤੇ ਦੇ ਵਿੱਚ ਵਿੱਚ ਆ ਜਾਣਗੀਆਂ।
ਬਿਲਕੁਲ, ਤੇ
ਸੋ ਜਿਵੇਂ ਤੁਹਾਨੂੰ ਪਤਾ ਤਿਉਹਾਰ ਰੱਖੜੀ ਆ ਰਿਹਾ, ਸੋ ਅਸੀਂ ਰੱਖੜੀ ਤੇ ਹੀ ਇੱਕ ਵੈਬ ਸੀਰੀਜ਼ ਲੈ ਕੇ ਆਵਾਂਗੇ ਤੇ ਉਹ ਕੁਝ ਡਿਫਰੈਂਟ ਕਨਸੈਪਟ ਆ। ਬਾਕੀ ਉਹ ਤੁਹਾਨੂੰ ਜਲਦੀ ਟ੍ਰੇਲਰ 'ਚ ਪਤਾ ਲੱਗੂਗਾ, ਠੀਕ ਹੈ ਨਾ ਸਰਦਾਰ ਸਾਹਿਬ?
ਕਨਸੈਪਟ ਡਿਫਰੈਂਟ ਆ ਉਹ। ਜਲਦੀ ਟ੍ਰੇਲਰ ਲਾਂਚ ਕਰਾਂਗੇ ਆਪਾਂ।
ਹਾਂ, ਬਾਕੀ ਚਲੋ ਫਿਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਅਕਾਲ ਜੀ।
ਸਾਨੂੰ ਸਪੋਰਟ ਕਰੋ ਤੇ ਸਾਨੂੰ
ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ।
ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ।
ਪਿਆਰ ਦਿਓ। ਧੰਨਵਾਦ।